ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਤੇ ਜੋਸ਼ੀ ਚੈਨਲ ਤੇ ਸਵਾਗਤ ਹੈ ਤੁਹਾਡਾ। ਤੇ ਅਸੀਂ ਲਓ ਅੱਜ ਫਿਰ ਆਨੰਦ ਦੇ ਫੇਰ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਤੇ ਕੱਲ੍ਹ ਇੱਕ ਭੈਣ ਨੇ ਡਾਂਗ ਪਿੰਡ ਜ਼ਿਲ੍ਹਾ ਲੁਧਿਆਣਾ ਤੋਂ ਮੈਨੂੰ ਪੁੱਛਿਆ ਵੀ ਜੀ ਮੇਰਾ ਜਿਹੜਾ ਗੋਡਿਆਂ ਦਾ ਮਤਲਬ ਕੜ ਕੜ ਗੋਡਿਆਂ ਤੋਂ ਆਵਾਜ਼ ਆਉਂਦੀ ਹੈ, ਤੇ ਜੇ ਉਹ ਭੈਣ ਸੁਣਦੀ ਹੋਵੇ, ਉਹ ਕਹਿੰਦੀ ਮੈਂ ਕਹਿੰਦੀ ਨੁਕਤਾ ਮੈਂ ਕੋਈ ਨਾ ਪਹਿਲਾਂ ਪਾਇਆ ਹੋਇਆ, ਉਹ ਕਹਿੰਦੀ ਕੱਲ੍ਹ ਨੂੰ ਜ਼ਰੂਰ ਬੇਨਤੀ ਹੈ ਇੱਕ ਵਾਰੀ ਫੇਰ ਦੁਬਾਰਾ ਰਿਪੀਟ ਕਰ ਦਿਓ। ਮੈਂ ਰਿਪੀਟ ਤਾਂ ਕਰਦੀ ਰਹਿੰਦੀ ਹਾਂ, ਕਹਿੰਦੀ ਮੇਰਾ ਤਾਂ ਕੱਲ੍ਹ ਨੂੰ ਹੀ ਕਰੋ ਜੀ, ਮੈਨੂੰ ਲੱਭ ਨਹੀਂ ਰਿਹਾ। ਤੇ ਗੋਡਿਆਂ ਵਿੱਚੋਂ ਕੜ ਕੜ ਦੀ ਆਵਾਜ਼ ਆਉਂਦੀ ਹੋਵੇ ਤੇ ਬੈਠਿਆਂ ਵੀ ਚੀਸਾਂ ਪੈਂਦੀਆਂ ਹੋਣ, ਤੁਰਦਿਆਂ ਵੀ ਚੀਸਾਂ ਪੈਂਦੀਆਂ, ਜੇ ਗੋਡੇ ਨਾਲ ਗੋਡਾ ਜੁੜ ਜੇ ਤਾਂ ਵੀ ਚੀਕ ਚਿਹਾੜਾ ਕਹਿੰਦੀ ਪੈ ਜਾਂਦਾ ਹੈ ਨਾ, ਇਸ ਤਰ੍ਹਾਂ ਹੁੰਦਾ। ਤਾਂ ਤੁਸੀਂ ਇਹ ਮੈਂ ਤੁਹਾਨੂੰ ਨੁਕਤਾ ਪਾਉਂਗੀ, ਆਪਣੀ ਕਾਪੀ ਪੈਨਸਲ ਲੈ ਕੇ ਬੈਠ ਜਿਓ। ਤੇ ਫਿਰ ਵੀ ਵਾਰੀ ਵਾਰੀ ਮੈਂ ਹਰ ਰੋਜ਼ ਹੀ ਕਹਿਣਾ ਪੈਂਦਾ ਮੈਨੂੰ, ਪੁੱਛਿਓ ਨਾ, ਕਿਉਂਕਿ ਮੈਨੂੰ ਫਿਰ ਦੱਸਣਾ, ਮੈਂ ਨੁਕਤਾ ਕੋਈ ਹੋਰ ਪਾਉਣਾ ਹੁੰਦਾ। ਅੱਜ ਉਹਦੀ ਸਿਫਾਰਿਸ਼ 'ਤੇ ਫਿਰ, ਨਹੀਂ ਤਾਂ ਮੈਂ ਕਈ ਦਿਨਾਂ ਨੂੰ ਪਾਉਣਾ ਸੀ। ਤੇ ਉਹ ਭੈਣ ਕੁਲਵੰਤ ਕੌਰ ਪਿੰਡ ਡਾਂਗ ਵਾਲੀ, ਪਿੰਡ ਦਾ ਨਾਮ ਡਾਂਗ ਹੈ, ਤੇ ਜੇ ਉਹ ਸੁਣਦੀ ਹੋਵੇ, ਉਹ ਕਹਿੰਦੀ ਹੋਰ ਵੀ ਮੈਨੂੰ ਅਸੀਂ ਸਾਰੇ ਤੁਹਾਡੇ ਉਹ ਦੇਖਦੇ ਹਾਂ ਤੇ ਇਹ ਸਾਨੂੰ ਜ਼ਰੂਰ ਪਾਇਓ। ਤੇ ਲਓ ਫਿਰ ਉਹਨੂੰ ਉਹ ਸੁਣਦੀ ਹੋਵੇ ਤਾਂ ਜ਼ਰੂਰ ਨੋਟ ਕਰ ਲੂਗੀ, ਤੇ ਤੁਸੀਂ ਵੀ ਸਾਰੇ ਨੋਟ ਕਰ ਲਿਓ। ਤੇ ਆ ਜਾਓ ਫਿਰ ਹੁਣ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਤੇ ਉਸ ਤੋਂ ਬਾਅਦ ਤੰਦਰੁਸਤੀ ਵੱਲ ਆਵਾਂਗੇ, ਹੈ ਨਾ। ਤੇ ਗੀਤ ਤੇ ਇਹ ਨੁਕਤੇ ਤੁਹਾਡੀ ਤੰਦਰੁਸਤੀ ਲਈ ਮੈਂ ਤੁਹਾਨੂੰ ਸੁਣਾਉਂਦੀ ਹਾਂ। ਤੇ ਮੈਨੂੰ ਆਪ ਨੂੰ ਪ੍ਰੋਬਲਮ ਸੀ, ਕਈ ਦਿਨ ਗੀਤ ਨਹੀਂ ਪਾਏ, ਭੈਣਾਂ ਫਿਰ ਕਹਿੰਦੀਆਂ ਤੁਸੀਂ ਗੀਤ ਨਹੀਂ ਪਾਈ, ਨੁਕਤਾ ਨਹੀਂ ਪਾਇਆ। ਮੈਂ ਕਿਹਾ, ਮੈਂ ਕਹਿੰਦੀ ਤੁਹਾਡੀ ਆਵਾਜ਼ ਤਾਂ ਠੀਕ ਆ, ਮੈਂ ਦੰਦ ਦੁੰਦ ਜਿਹੇ ਕਢਾਈ ਜਾਂਦੀ ਹਾਂ। ਤੇ ਨਹੀਂ, ਮੈਨੂੰ ਵੀ ਪ੍ਰੋਬਲਮ ਸੀਗੀ ਤੇ ਇਸ ਕਰਕੇ ਮੈਂ ਨਹੀਂ ਪਾ ਸਕੀ। ਫਿਰ ਉਹਨਾਂ ਦੇ ਕਹਿਣ 'ਤੇ ਫਿਰ ਮੈਂ ਫਿਰ ਤੁਹਾਡੀ ਸਿਫਾਰਿਸ਼ ਪੂਰੀ ਕੀਤੀ ਹੈ। ਤੇ ਆ ਜਾਓ ਫਿਰ ਲਾਈਏ ਰੌਣਕਾਂ ਤੇ ਸੁਣੋ ਇਹ ਬਹੁਤ ਹੀ ਪਿਆਰਾ ਲੋਕ ਗੀਤ। ਇਹਦੇ ਵਿਆਖਿਆ ਕਰਨ ਦੀ ਤਾਂ ਲੋੜ ਹੀ ਨਹੀਂ ਹੈ ਨਾ, ਤੇ ਤੁਸੀਂ ਆਪ ਹੀ ਸਮਝ ਜਾਓਗੇ। ਤੇ ਕਮੈਂਟ ਕਰਕੇ ਫਿਰ ਦੱਸਿਓ ਤੁਹਾਨੂੰ, ਗੀਤ ਨਾਲੇ ਪੂਰਾ ਸੁਣਿਆ ਕਰੋ, ਹੈ ਨਾ, ਫੇਰ ਹੀ ਸਮਝ ਆਉਂਦੀ ਹੈ। ਲੈ ਮਾਣੋ ਇਸ ਗੀਤ ਦਾ ਆਨੰਦ। ਨਿੱਕੀ ਉਮਰੇ ਬਾਬਲ ਸਾਨੂੰ ਲਾਡ ਲਡਾਂਦਾ ਰਿਹਾ, ਪੁੱਤਾਂ ਵਾਂਗੂੰ ਘੁੱਟ ਘੁੱਟ ਸੀਨੇ ਦੇ ਨਾਲ ਲਾਉਂਦਾ ਰਿਹਾ। ਪਰ ਤੂੰ ਦਰਦ ਕਹਾਣੀ ਬਾਪੂ ਕਦੇ ਸੁਣਾ ਦੇਂਗਾ? ਉਧਰ ਨੂੰ ਤੁਰ ਜਾਣਾ ਚੋਗਾ ਜਿੱਥੇ ਪਾ ਦੇਂਗਾ। ਵੇ ਅਸੀਂ ਉਧਰ ਨੂੰ ਤੁਰ ਜਾਣਾ ਚੋਗਾ ਜਿੱਥੇ ਪਾ ਦੇਂਗਾ।
ਧੀਆਂ ਖਾਤਰ ਬਾਪੂ ਕਰਦਾ ਰਿਹਾ ਕੁਰਬਾਨੀ ਤੂੰ, ਕਿਹੜੇ ਘਰ ਵਿੱਚ ਸਾਂਭੇਂ ਅਮਾਨਤ ਇਸ ਬੇਗਾਨੀ ਨੂੰ। ਰਜਨੀ ਵਾਂਗੂ ਤੁਰ ਜਾਣਾ ਜਿਹਦੇ ਲੜ ਲਾ ਦੇਂਗਾ। ਵੇ ਅਸੀਂ ਰਜਨੀ ਵਾਂਗੂ ਤੁਰ ਜਾਣਾ ਜਿਹਦੇ ਲੜ ਲਾ ਦੇਂਗਾ। ਉਧਰ ਨੂੰ ਤੁਰ ਜਾਣਾ ਜਿੱਥੇ ਚੋਗਾ ਪਾ ਦੇਂਗਾ। ਵੇ ਅਸੀਂ ਉਧਰ ਨੂੰ ਤੁਰ ਜਾਣਾ ਜਿੱਥੇ ਚੋਗਾ ਪਾ ਦੇਂਗਾ। ਪੁੱਤਾਂ ਵਾਂਗੂ ਧੀਆਂ ਦਾ ਨਾ ਜ਼ੋਰ ਬਾਬਲਾ ਵੇ, ਤੇਰੇ ਕੋਲੋਂ ਲੈ ਜਾਣਗੇ ਕੋਈ ਹੋਰ ਬਾਬਲਾ ਵੇ। ਵੇ ਤੇਰੇ ਕੋਲੋਂ ਲੈ ਜਾਣਗੇ ਕੋਈ ਹੋਰ ਬਾਬਲਾ ਵੇ। ਲੱਭ ਕੇ ਸਿਰ ਦਾ ਸਾਈਂ ਸਾਡਾ ਲੜ ਫੜਾ ਦੇਂਗਾ। ਉਧਰ ਨੂੰ ਤੁਰ ਜਾਣਾ ਚੋਗਾ ਜਿੱਥੇ ਪਾ ਦੇਂਗਾ। ਵੇ ਅਸੀਂ ਉਧਰ ਨੂੰ ਤੁਰ ਜਾਣਾ ਚੋਗਾ ਜਿੱਥੇ ਪਾ ਦੇਂਗਾ। ਸੁਖੀ ਵਸੇ ਮੇਰੀ ਅਮੜੀ ਵੀਰੇ ਤੇ ਭਰਜਾਈਆਂ ਵੇ। ਧੀਆਂ ਨੇ ਹੋ ਜਾਣਾ ਬਾਬਲਾ ਹੁਣ ਪਰਾਈਆਂ ਵੇ। ਡੋਲੀ ਤੁਰਦੀ ਤੋਂ ਸ਼ਹਿਨਾਈਆਂ ਆਪ ਵਜਾ ਦੇਂਗਾ। ਉਧਰ ਨੂੰ ਤੁਰ ਜਾਣਾ ਜਿੱਥੇ ਚੋਗਾ ਪਾ ਦੇਂਗਾ। ਵੇ ਅਸੀਂ ਉਧਰ ਨੂੰ ਤੁਰ ਜਾਣਾ ਜਿੱਥੇ ਚੋਗਾ ਪਾ ਦੇਂਗਾ।
ਦੇਸ ਤੇਰੇ ਤੋਂ ਆਉਣ ਸਾਨੂੰ ਠੰਡੀਆਂ ਹਵਾਵਾਂ ਵੇ, ਪਾਲੀ ਵੀਰੇ ਨੂੰ ਭੇਜਦੀ ਮੈਂ ਜਦੋਂ ਬੁਲਾਵਾਂ ਵੇ। ਵੀਰ ਮੇਰੇ ਨੂੰ ਭੇਜਦੀ ਮੈਂ ਜਦੋਂ ਬੁਲਾਵਾਂ ਵੇ। ਕਹਿੰਦਾ ਏ ਕੁਲਵੀਰ ਵਿਛੋੜੇ ਲੰਮੇ ਪਾ ਦੇਂਗਾ, ਉਧਰ ਨੂੰ ਤੁਰ ਜਾਣਾ ਚੋਗਾ ਜਿੱਥੇ ਪਾ ਦੇਂਗਾ। ਵੇ ਅਸੀਂ ਉਧਰ ਨੂੰ ਤੁਰ ਜਾਣਾ ਚੋਗਾ ਜਿੱਥੇ ਪਾ ਦੇਂਗਾ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਗੀਤ ਬੜਾ ਪਸੰਦ ਆਊਗਾ, ਹੈ ਨਾ? ਤੇ ਪਸੰਦ ਆਉਣ ਵਾਲਿਆ ਧੀ ਨੇ ਸਾਰੀਆਂ ਸੱਚੀਆਂ ਗੱਲਾਂ ਦੱਸੀਆਂ, ਜਿੱਧਰ ਨੂੰ ਮਾਂ ਬਾਪ ਤੋਰ ਦਿੰਦੇ ਧੀਆਂ ਤਾਂ ਫਿਰ ਉੱਥੇ ਚਲੀਆਂ ਜਾਂਦੀਆਂ ਨੇ, ਹੈ ਨਾ? ਤੇ ਇੰਨੇ ਲਾਡਾਂ ਨਾਲ ਮਾਂ ਬਾਪ ਪਾਲਦੇ ਨੇ, ਫਿਰ ਇਹ ਕਹਿੰਦਾ ਵੀ ਇਹ ਅਮਾਨਤ ਕੋਈ ਰੱਖ ਨਹੀਂ ਸਕਦਾ, ਹੈ ਨਾ? ਨਾ ਪਹਿਲਾਂ ਰੱਖੀਆਂ ਤੋਂ ਰੀਤ ਆਈ ਹੈ। ਤੇ ਚਲੋ ਮਾਣੋ ਇਸ ਗੀਤ ਦਾ ਆਨੰਦ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਗੀਤ ਕਿਹੋ ਜਿਹਾ ਲੱਗਿਆ। ਤੇ ਬਾਕੀ ਆ ਜਾਓ ਹੁਣ ਤੰਦਰੁਸਤੀ। ਉਹ ਡਾਂਗ ਵਾਲੀ ਭੈਣ ਹੁਣ ਸੁਣਦੀ ਹੋਊਗੀ, ਉਹ ਕਹਿੰਦੀ ਸੀ ਮੈਂ ਕੁਲਵੰਤ ਕੌਰ, ਮੈਂ ਡਾਂਗ ਪਿੰਡ ਦਾ ਨਾਮ ਲੈ ਕੇ ਹਾਸਾ ਆ ਜਾਂਦਾ, ਲੁਧਿਆਣੇ ਜ਼ਿਲ੍ਹੇ ਦੀ ਹੈ ਤੇ ਪਤਾ ਨਹੀਂ ਕਿਹੜੇ ਪਿੰਡ ਦੇ ਕੋਲ ਨੇੜੇ ਦੀ, ਕਹਿੰਦੀ ਸਾਡਾ ਪਿੰਡ ਹੈ। ਤੇ ਮੈਂ ਉਹਨੂੰ ਦੱਸਿਆ, ਉਹ ਕਹਿੰਦੀ ਮੇਰੇ ਗੋਡਿਆਂ 'ਤੇ ਵੀ ਐਂ ਕੜਕੜ ਦੀਆਂ ਆਵਾਜ਼ਾਂ ਆਉਂਦੀਆਂ ਨੇ ਤੇ ਮੈਂ ਬਹੁਤ ਔਖੀ ਹਾਂ। ਤੇ ਮੈਂ ਕਿਹਾ ਵੀਡੀਓ ਪਾਈ ਹੋਈ ਹੈ। ਉਹ ਕਹਿੰਦੀ ਤੁਸੀਂ ਫੇਰ ਜੀ ਇੱਕ ਵਾਰੀ ਫੇਰ ਪਾ ਦਿਓ, ਮੈਨੂੰ ਲੱਭਦੀ ਨਹੀਂ। ਤੇ ਮੈਂ ਤਾਂ ਅਨਪੜ੍ਹ ਨਾ, ਬੱਚੇ ਵੀ ਛੇਤੀ ਨਹੀਂ ਕੱਢ ਕੇ ਦਿੰਦੇ। ਤੇ ਲਓ, ਮੈਂ ਕਿਹਾ ਮੈਂ ਤਾਂ ਰਿਪੀਟ ਕਰਦੀ ਰਹਿੰਦੀ ਹਾਂ। ਲਓ ਫਿਰ ਸੁਣੋ, ਤੇ ਜਿਹਨੇ ਨਹੀਂ ਪਹਿਲਾਂ ਸੁਣਿਆ ਉਹ ਵੀ ਲਿਖ ਕੇ ਰੱਖ ਲਿਓ, ਜਿਹਨੂੰ ਲੋੜ ਆ ਉਹਨੂੰ ਜ਼ਰੂਰ ਉਹਨੂੰ ਵਰਤੋਂ ਲਿਆਇਓ। ਕੀ ਲੈਣਾ ਤੁਸੀਂ? ਕਾਲੇ ਤਿਲ 50 ਗ੍ਰਾਮ ਕਾਲੇ ਤਿਲ ਲੈਣੇ ਨੇ, ਹੈ ਨਾ? ਕਾਲੇ ਤਿਲ 50 ਗ੍ਰਾਮ, ਬੇਕਿੰਗ ਪਾਊਡਰ 50 ਗ੍ਰਾਮ, ਸੂਰਜਮੁਖੀ ਦੇ ਬੀਜ 50 ਗ੍ਰਾਮ, ਗੁਲਬੰਦੀ ਬਦਾਮ, ਉਹ ਛੋਟੇ ਛੋਟੇ ਹੁੰਦੇ ਨੇ, ਉਹਨਾਂ ਦਾ ਤੇਲ ਦੀ ਮਾਤਰਾ ਵੱਧ ਹੁੰਦੀ ਹੈ, ਉਹ ਗੁਲਬੰਦੀ ਬਦਾਮ ਕਹਿੰਦੇ ਨੇ ਉਹਨਾਂ ਨੂੰ। ਗੁਲਬੰਦੀ ਬਦਾਮ 50 ਗ੍ਰਾਮ, ਮਗਜ ਪੰਜੇ, ਜੇ ਪੰਸਾਰੀ ਕਹਦੇ ਵੀ ਚਾਰ ਹੀ ਹੁੰਦੇ, ਪੰਜੇ ਮਗਜ ਲਿਆਉਣੇ ਨੇ ਤੁਸੀਂ।
ਪੰਜੇ ਮਗਜ਼ 50 ਗ੍ਰਾਮ, ਫੁੱਲ ਮਖਾਣੇ 50 ਗ੍ਰਾਮ, ਕਿੱਕਰਾਂ ਦੀ ਗੂੰਦ 50 ਗ੍ਰਾਮ, ਅਲਸੀ 50 ਗ੍ਰਾਮ। ਅੱਠ ਚੀਜ਼ਾਂ ਨੇ, ਦੁਬਾਰਾ ਫੇਰ ਇੱਕ ਵਾਰੀ ਸੁਣ ਲਓ। ਕਾਲੇ ਤਿਲ 50 ਗ੍ਰਾਮ, ਬੇਕਿੰਗ ਪਾਊਡਰ ਯਾਨੀ ਮਿੱਠਾ ਸੋਡਾ, ਬੇਕਿੰਗ ਪਾਊਡਰ 50 ਗ੍ਰਾਮ, ਸੂਰਜਮੁਖੀ ਦੇ ਬੀਜ 50 ਗ੍ਰਾਮ, ਗੁਲਬੰਦੀ ਬਦਾਮ 50 ਗ੍ਰਾਮ, ਮਗਜ਼ ਪੰਜੇ 50 ਗ੍ਰਾਮ, ਫੁੱਲ ਮਖਾਣੇ 50 ਗ੍ਰਾਮ, ਕਿੱਕਰ ਦੀ ਗੂੰਦ 50 ਗ੍ਰਾਮ, ਅਲਸੀ 50 ਗ੍ਰਾਮ। ਇਹ ਤੁਸੀਂ ਮਤਲਬ ਜਿਹੜੇ ਫੁੱਲ ਮਖਾਣੇ ਨੇ ਤੇ ਗੂੰਦ ਹੈ, ਉਹ ਥੋੜ੍ਹੀ ਜਿਹੀ ਘਿਓ 'ਚ ਭੁੰਨ ਲਓ, ਰੋਸਟ ਹੀ ਕਰ ਲਓ ਥੋੜ੍ਹੀ ਜਿਹੀ, ਨਹੀਂ ਤਾਂ ਫਿਰ ਦੰਦਾਂ ਨੂੰ ਲੱਗੂਗੀ ਨਾ। ਇਹਨਾਂ ਸਾਰਿਆਂ ਨੂੰ ਮਤਲਬ ਤੁਸੀਂ ਇਹਨਾਂ ਦੀ ਪਨੀਰੀ ਜਿਹੀ ਬਣਾ ਲਓ। ਘਿਓ ਘੂ 'ਚ ਨਹੀਂ ਪਨੀਰੀ ਬਣਾਉਣੀ, ਮੇਰਾ ਮਤਲਬ ਇਹਨਾਂ ਨੂੰ ਮਿਕਸੀ 'ਚ ਪਾ ਕੇ ਇਹਨਾਂ ਨੂੰ ਉਹ ਕੁੱਟ ਲਿਓ, ਦਰੜ ਕਰ ਲਿਓ, ਪੀਸ ਲਿਓ, ਪਾਊਡਰ ਬਣ ਜੂ ਇਹਨਾਂ ਦਾ। ਤਾਂ ਤੁਸੀਂ ਇਹਨਾਂ ਅੱਠੇ ਚੀਜ਼ਾਂ ਰਾਤ ਉਹ ਬਣਾ ਲਿਆ ਤੁਸੀਂ ਉਹਦਾ ਉਹ ਚੂਰਨ ਜਿਹਾ, ਤਾਂ ਅੱਧਾ ਪੌਣਾ ਚਮਚਾ, ਅੱਧਾ ਚਮਚਾ, ਪੌਣਾ ਚਮਚਾ ਉਹ ਰਾਤ ਨੂੰ ਤੁਸੀਂ ਦੁੱਧ ਨਾਲ ਲੈਣਾ, ਬਿਨਾਂ ਬ੍ਰੇਕ। ਕਿਸੇ ਨੂੰ ਇਹ ਕਹਿੰਦੇ ਸਵਾਦ ਹੁੰਦਾ, ਜਿਨ੍ਹਾਂ ਨੇ ਖਾਧਾ ਕਹਿੰਦੇ ਵਧੀਆ ਬਣਦਾ ਇਹ ਚੂਰਨ ਜਿਹਾ, ਤੇ ਬੱਚੇ ਨਾ ਖਾਣ, ਕਿਉਂਕਿ ਇਹ 400 ਗ੍ਰਾਮ ਚੀਜ਼ ਆ, ਉਹ ਮਰੀਜ਼ ਦੇ ਅੰਦਰ ਹੀ ਜਾਣੀ ਚਾਹੀਦੀ ਹੈ। ਕਿਸੇ ਨੂੰ ਨਾ ਦਿਖਾਇਓ ਵੀ ਤੁਸੀਂ ਆਹ ਖਾ ਲਾ, ਆਹ ਖਾ ਲਾ, ਫਿਰ ਤਾਂ ਤੁਹਾਡੇ ਅੰਦਰ ਕੀ ਜਾਊ। ਪੂਰੀ ਇਹ ਤੁਹਾਡੇ ਅੰਦਰ ਜਾਣਾ ਚਾਹੀਦਾ। ਤੇ ਜਿਹਨੂੰ ਵੀ ਗੋਡਿਆਂ ਦਾ ਦਰਦ ਹੈ, ਮੁੜ ਕੇ ਨਾ ਗੋਡੇ ਦੁਖਣ, ਨਾ ਗਿੱਟੇ ਦੁਖਣ, ਤੇ ਮੌਜਾਂ ਕਰਿਓ। ਨਾ ਕਿਸੇ ਡਾਕਟਰ ਕੋਲੇ ਜਾਣ ਦੀ ਲੋੜ ਹੈ। ਸਾਡਾ ਇਹ ਪਰਚਾਇਆ ਹੋਇਆ, ਤੁਸੀਂ ਮੈਂ ਦੱਸਿਆ ਹੋਇਆ ਪਹਿਲਾਂ ਵੀਡੀਓ 'ਚ ਪਾਇਆ, ਸਾਡੀ ਵਹੁਟੀ ਇੱਥੇ ਆਪਣੇ ਸੰਗਰੂਰ ਪਿੰਕੀ, ਉਹ ਉਹਦੇ 'ਚ ਸਟਾਫ ਨਰਸ ਰਿਟਾਇਰ ਹੋਈ ਆ, ਉਹਦੇ ਗੋਡੇ ਠੀਕ ਹੋਏ, ਉਹਨੂੰ ਕੋਈ ਗੁਰਭੈਣ ਨੇ ਦਿੱਤਾ, ਗੁਰੂਆਂ ਮਹਾਰਾਜ ਨੇ ਦੱਸੀ ਗੱਲ ਹੈ। ਤੇ ਉਹ ਕਹਿੰਦੀ ਮੈਂ ਇਹਦਾ ਵੀ ਮਤਲਬ ਹਲੇ ਮੇਰੀ ਖਾਣ ਵਾਲੀ ਵੀ ਪਈ ਆ, 10 ਕੁ ਦਿਨਾਂ 'ਚ ਹੀ ਮੈਨੂੰ ਪਤਾ ਲੱਗਣ ਲੱਗ ਗਿਆ ਮੇਰੇ ਗੋਡੇ ਵੀ ਕਿਹਦੇ ਦੁਖਦੇ ਸੀ ਗੋਡੇ, ਬਿਲਕੁਲ ਤੰਦਰੁਸਤ ਆ। ਤੇ ਜਿਹਨੇ ਹੋਰ ਨੇ ਵੀ ਖਾਧੇ, ਉਹ ਕਹਿੰਦੇ ਅਸੀਂ ਵੀ ਤੰਦਰੁਸਤ ਹੋਏ ਹਾਂ। ਬਾਕੀ ਗਰੰਟੀ ਤਾਂ ਫਿਰ ਪਰਮਾਤਮਾ ਹੀ ਦਿੰਦਾ ਹੈ ਨਾ। ਤੇ ਲਓ, ਤੁਹਾਡੀਆਂ ਚੀਜ਼ਾਂ ਤੁਸੀਂ ਖਾਣੀਆਂ ਨੇ, ਮੈਂ ਤਾਂ ਹੋਕਾ ਦੇਤਾ, ਤੇ ਹੁਣ ਕਰਕੇ ਤੁਸੀਂ ਵੇਖਣਾ ਤੁਹਾਡੀ ਮਰਜ਼ੀ ਹੈ। ਤੇ ਜੀ ਹੁਣ ਜ਼ਿਆਦਾ ਗੱਲਾਂ ਤਾਂ ਕਰਨ ਨੂੰ ਬਹੁਤ ਦਿਲ ਕਰਦਾ, ਫਿਰ ਵੀਡੀਓ ਲੰਬੀ ਹੁੰਦੀ ਜਾਂਦੀ ਹੈ ਨਾ। ਤੇ ਲਓ, ਮਾਣੋ ਇਸ ਗੀਤ ਦਾ ਤੇ ਨੁਕਤੇ ਦਾ ਆਨੰਦ। ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਜ਼ਰੂਰ ਇਹ ਤੁਸੀਂ ਕਮੈਂਟ ਜ਼ਰੂਰ ਲਿਖਿਆ ਕਰੋ, ਤੁਹਾਨੂੰ ਗੀਤ ਕਿਹੋ ਜਿਹਾ ਲੱਗਿਆ। ਜਿਹਨੇ ਨੁਕਤਾ ਅਪਣਾ ਲਿਆ, ਉਹ ਵੀ ਦੱਸਿਆ ਕਰੋ ਵੀ ਅਸੀਂ ਜੀ ਆਹ ਨੁਕਤਾ ਵਰਤਿਆ ਤੇ ਅਸੀਂ ਠੀਕ ਹੋਏ, ਹੈ ਨਾ, ਕਿਉਂਕਿ ਫਿਰ ਹੋਰ ਭੈਣਾਂ ਕਰ ਲੈਣਗੀਆਂ, ਹੈ ਨਾ। ਤਾਂ ਲਓ, ਹੁਣ ਦਿਓ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ।